ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਦੀ ਵੀਡੀਓ ਬਣਾਈ ਆ, ਤਿੰਨ ਤਾਜ਼ੀਆਂ ਸੂਈਆਂ, ਦੋ ਦੇ ਮਗਰ ਆ ਗਈਆਂ ਵੱਛੀਆਂ ਬਾਈ, ਤੇ ਬਾਕੀ ਜਿਹੜੀਆਂ ਦੋ ਉਹ ਗੱਭਣਾਂ ਨੇ। ਤੇ ਕਾਲੇ, ਜਿਹੜੀ ਪਹਿਲੇ ਨੰਬਰ ਤੇ ਕਿਹੜਾ ਸੂਆ, ਜਰਸੀ?
ਇਹ ਦੂਜਾ ਸੂਆ ਸੂਈ ਆ ਬਾਈ, ਗਾਰੰਟੀ ਹੋ ਆਪਣੀ ਸੂਏ ਦੀ।
ਕਾਫੀ ਕਲਰ ਮੰਨ ਲਿਓ ਭਾਵੇਂ ਕੋਈ ਕਾਲੀ ਮੰਨ ਲਿਓ ਬਾਈ, ਜਰਸੀ ਫੁੱਲ ਵੱਡੀ, ਜੇਰ ਵਗੈਰਾ ਬੱਚਾ ਦੇਖੋ ਬਾਈ, ਦੁੱਗਣਾ ਤਿੱਗਣਾ ਚੰਗਾ ਬੱਚਾ ਪਾਇਆ ਕਰਮਾਂ ਨੇ, ਵੱਛੀ ਨੂੰ ਜਨਮ ਦਿੱਤਾ, ਵੱਛੀ ਬੜੀ ਚੰਗੀ ਆ।
ਦਾ ਤਾਂ ਅੰਤ ਹੀ ਨਹੀਂ ਯਾਰ ਡਾਕਟਰ ਵੱਛੀ ਬਹੁਤ ਚੰਗੀ ਹੈ, ਜੇਰ ਜੂਰ ਦੀ ਗਾਰੰਟੀ ਹੋ।
ਕੱਲਾ ਕੱਲਾ ਥਣ ਆ, ਲੇਵਾ ਬਹੁਤ ਕਮਾਲ ਦਾ, ਫੀਡਿੰਗ ਵਾਲਾ ਲੇਵਾ। ਕਾਲੇ, ਮੁੱਲ ਇਹਦਾ ਕੀ ਆ?
ਮੁੱਲ ਡਾਕਟਰ ਜਿੰਨਾ ਮਰਜ਼ੀ ਕਰਦਾ, 72,000 ਦੀ ਬੈੜ ਦੇਣੀ ਆਪਾਂ, ਛੋੜ ਛੱਪਾ ਹੀ ਕਰਨਾ 72 ਚ।
72,000 ਤੋਂ ਛੋੜ ਛੱਪਾ ਹੋ ਜੂ। ਅੱਗੇ ਕਾਲੇ 2 ਨੰਬਰ।
ਇਹ ਬੈੜ 68,000 ਦੀ ਦੇ ਦੇਵਾਂਗੇ, ਬਸ ਛੋੜ ਛੱਪਾ ਹੀ ਹੈ ਜੋ ਹੁਣ 68।
68 ਚ ਛੋੜ ਛੱਪਾ ਹੀ ਹੋਊਗਾ। ਬੱਚਾ ਵੱਛੀ ਆ ਗਈ, ਥਣ ਲੇਵੇ ਦੀ ਸਾਫ ਸੁਥਰੀ, ਫੁੱਲ ਗਰਲੈਂਡੋ ਬਰੀਡ ਆ ਗਈ।
ਇੱਕ ਨੰਬਰ ਆ। ਇਹਦੀ ਜੇਰ ਪੈਣੀ ਬਾਕੀ ਆ, ਕੋਈ ਨਹੀਂ ਜੇਰ ਪਈ ਤੋਂ ਦੇ ਦਾਂਗੇ, ਜੇ ਅਗਲਾ ਜੇਰ ਪਈ ਤੋਂ ਲੈ ਕੇ ਤਾਂ ਵੀ ਕੋਈ ਚੱਕਰ ਨਹੀਂ।
3 ਨੰਬਰ ਕਾਲੇ।
ਇਹ ਆਪਾਂ ਬੈੜ ਦੇ ਦਿਆਂਗੇ 63 ਦੀ, ਬਸ ਛੋੜ ਛੱਪਾ ਹੀ ਹੋਣਾ।
ਬੱਚਾ ਵੱਛਾ ਆ ਗਿਆ।
ਕੱਲ ਸੂਈ ਆ।
ਬੱਚਾ ਵੱਛਾ ਨਾ?
ਹਾਂ, ਬੱਸਾ।
ਥਣ ਲੇਵਾ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਪਲੀ ਵੀ ਫੁੱਲ ਆ, ਜਰਸੀ ਬਰੀਡ ਆ ਜਾਂਦੀ ਆ। ਅੱਗੇ ਕਾਲੇ 4 ਨੰਬਰ।
ਇਹ ਬਾਈ ਦੇ ਦਿਆਂਗੇ 67 ਦੀ।
ਬਰੀਡ ਬਾਈ ਗਰਮੀਆਂ ਦੇ ਸਾਰੇ ਤੋਹਫੇ ਆ ਗਏ। ਇਹਨੂੰ ਭਾਵੇਂ ਕੋਈ ਜਰਸੀ ਮੰਨ ਲਓ, ਭਾਵੇਂ HF ਮੰਨ ਲਓ, ਭਾਵੇਂ ਗਰਲੈਂਡੋ ਮੰਨ ਲਓ।
ਤਾਂ ਬਾਈ 2 ਲੱਖ ਵਾਲੀ ਨਹੀਂ ਗਾਂ ਦਾ ਲੱਗਦਾ, ਦੇਖ ਇੱਥੇ
ਮੈਂ ਕਹਿਣਾ ਬਾਈ ਸਹੀ ਗੱਲ ਆ, ਲੇਵੇ ਦੀ ਜਿਹੜੀ ਫੀਟਿੰਗ ਆ ਨਾ ਬਾਹਲੀ ਕਮਾਲ ਦੀ ਆ। ਮੁੱਲ ਇਹਦਾ ਕਾਲੇ?
ਇਹ 67 ਦੀ ਦੇ ਦਿਆਂਗੇ ਬਾਈ, ਛੋੜ ਛੱਪਾ ਕਰ ਦਿਆਂਗੇ।
ਤੇ ਅੱਗੇ 5 ਨੰਬਰ।
ਇਹ ਆਪਾਂ 48 ਦੀ ਦੇ ਦਿਆਂਗੇ, 10 ਦਿਨ ਰਹਿੰਦੇ
11 ਦਿਨਾਂ 10 ਦੀ ਕੱਚੀ ਆ ਬਾਈ, ਮੁੱਲ 48,000, ਜਿੱਦੇ ਹੋਊਗੀ ਤਿਆਰ ਉਹਦੇ 60,000।
ਬਸ ਛੋੜ ਛੱਪਾ ਹੀ ਕਰਨਾ ਹੈ 48 ਚੋਂ। ਇਹ ਨਹੀਂ ਵੀ ਹਜ਼ਾਰਾਂ ਜਾਂ 100 ਚ ਹੀ ਹੋਣਾ ਕੰਮ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਬਖਤਗੜ੍ਹ।
ਉਹ ਸੁੱਕਾ ਕਰ ਦੇ।
ਇਧਰੋਂ ਟੱਲੇ ਵਾਲ ਵੀ ਨੇੜੇ ਰਹਿ ਜਾਂਦਾ ਮੋਬਾਈਲ ਨੰਬਰ ਬੋਲੀਂ ਕਾਲੇ।
ਝਾੜ ਲਾਈ ਸੀ। 9915810683।
ਠੀਕ।